ਉਹਨਾਂ ਲਈ ਆਮ ਜਿਹੜੀ ਸ਼ਮਸ਼ਾਨ ਘਾਟ ਆ ਲੋਕਾਂ ਵਾਲੀ, ਉਹਨਾਂ ਉਹ ਨਹੀਂ ਵਰਤੀ ਜਾਂਦੀ, ਉਹਨਾਂ ਲਈ ਵੱਖਰੀ ਜਗ੍ਹਾ ਬਣਾਈ ਜਾਂਦੀ ਆ।
ਠੀਕ ਹੈ।
ਵੱਖਰੀ ਜਗ੍ਹਾ ਬਣਾਉਣ ਤੋਂ ਉੱਥੇ ਸੰਸਕਾਰ ਕੀਤਾ ਜਾਂਦਾ। ਸਾਰੀ ਸੰਗਤ ਵਾਲੇ ਜਿਹੜੇ ਦੂਰ ਖੜ੍ਹ ਕੇ ਦੇਖਦੀ ਆ। ਕੁਛ ਜਿਹੜੇ ਹੁੰਦੇ ਨੇ ਸਿੰਘ ਜਿਹੜੇ ਸੇਵਾ ਕਰ ਸਕਦੇ ਹੁੰਦੇ ਨੇ, ਉਹ ਉਸ ਚੀਜ਼ ਦੀ ਉਹਨਾਂ ਨੂੰ ਨਾਲ ਲਾਇਆ ਜਾਂਦਾ।
ਅੱਛਾ ਬਾਬਾ ਜੀ, ਇੱਥੇ ਇੱਕ ਕੁਐਸਚਨ ਹੈ ਵੀ ਜਿਸ ਤਰੀਕੇ ਨਾਲ ਆਪਣੀ ਸਿੱਖ ਪਰੰਪਰਾ ਦੇ ਵਿੱਚ ਪਰਿਵਾਰਕ ਮੈਂਬਰ ਅਗਨੀ ਭੇਂਟ ਕਰਦਾ, ਜਿਹੜੀ ਮਹਾਂਪੁਰਖਾਂ ਦਾ ਜਦੋਂ ਸੰਸਕਾਰ ਵੇਲੇ ਉਹ ਅਗਨੀ ਭੇਂਟ ਕਰਨ ਦੀ ਕੀ ਪ੍ਰਕਿਰਿਆ ਵਰਤੀ ਜਾਂਦੀ ਹੈ?
ਉਹ ਇਹ ਹੁੰਦੀ ਹੈ ਜੀ, ਇੱਥੇ ਪਰਿਵਾਰ ਦਾ ਕੋਈ ਸੰਬੰਧ ਨਹੀਂ ਹੈਗਾ।
ਠੀਕ ਹੈ ਜੀ।
ਪਰਿਵਾਰ ਦੇ ਉਹਨਾਂ ਦੇ ਮੈਂਬਰ ਇੱਥੇ ਹੈਗੇ ਨੇ, ਪਰ ਇਹ ਕੋਈ ਜ਼ਰੂਰੀ ਨਹੀਂ ਵੀ ਉਹਨਾਂ ਦੇ ਪਰਿਵਾਰ ਦਾ ਹੀ ਅਗਨੀ ਭੇਟ ਕਰੂ।
ਹਾਂਜੀ, ਠੀਕ ਹੈ।
ਜਿਹੜੇ ਇੱਥੋਂ ਦੇ ਸੇਵਾਦਾਰ ਨੇ, ਜਿਹੜੇ ਉਹਨਾਂ ਦੇ ਵਿੱਚ ਥੋੜ੍ਹੇ ਜਿਹੇ ਸੀਨੀਅਰ ਨੇ, ਉਹ ਕੁਛ ਜਾਂ ਮਹਾਂਪੁਰਖ ਹੁੰਦੇ ਨੇ ਜਿਹੜੇ ਇੱਥੇ ਤੋਂ ਸੰਬੰਧਿਤ ਇੱਥੋਂ ਗਏ ਹੁੰਦੇ ਨੇ ਜਾਂ ਉਹ ਆਏ ਹੁੰਦੇ ਨੇ ਜਿਹੜੇ ਕਾਫੀ ਜਿਨ੍ਹਾਂ ਦਾ ਲਿਖਾ ਲਗਾਵ ਆ, ਉਹ ਜਿਹੜੇ ਮਹਾਂਪੁਰਖ ਨੇ ਉਹ ਸਾਰੀ ਇਹ ਕਰਦੇ ਆ ਕਿਰਿਆ ਰਲ ਮਿਲ ਕੇ ਸਾਰੇ ਜਾਣੇ।
ਹਾਂਜੀ, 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 ਠੀਕ ਹੈ,
ਤੇ ਉਹ ਉਹਨਾਂ ਤੋਂ ਬਿਨਾਂ ਹੋਰ ਕੋਈ ਜਾਣੀ ਆਮ ਜਾਣੀ ਜਿਹੜੇ ਹੁੰਦੇ ਸਾਡੇ ਵਰਗੇ ਜਿਹੜੇ ਫਿਰਦੇ ਤੁਰਦੇ ਆ ਗਏ, ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ, ਉਹਨਾਂ ਨੇ ਹੀ ਕਰਨੀ ਹੁੰਦੀ ਆ।
ਠੀਕ ਹੈ, ਠੀਕ ਹੈ। ਨਹੀਂ ਬਾਬਾ ਜੀ, ਤੁਸੀਂ ਵੀ ਤੁਸੀਂ ਮਹਾਨ ਡਿਊਟੀ ਨਿਭਾ ਰਹੇ ਹੋ, ਜਿਸ ਤਰੀਕੇ ਦੇ ਨਾਲ ਪਰੰਪਰਾਵਾਂ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਕੋਲ ਹੈ, ਤੁਸੀਂ ਆਮ ਇਨਸਾਨ ਨਹੀਂ ਹੈਗੇ ਤੁਸੀਂ।
ਨਹੀਂ ਨਹੀਂ ਦੇਖੋ, ਇਹ ਨਹੀਂ, ਅਸੀਂ ਤਾਂ ਹੈਗਾ ਇੱਥੇ ਸੇਵਾ ਕਰਨ ਦਾ, ਸਾਡਾ ਇੱਥੇ ਕੋਈ ਵੱਡਾ ਉਹ ਨਹੀਂ ਹੈਗਾ, ਜਿਵੇਂ ਪਾਰਕਿੰਗ ਦੀ ਜਾਂ ਜੋੜਾ ਘਰ 'ਚ ਸਾਡੀ ਸੇਵਾ ਦੀ ਡਿਊਟੀ ਹੁੰਦੀ ਆ।
ਹਾਂਜੀ,
ਅੱਜ ਇਹਨਾਂ ਵੱਲੋਂ ਹੁਕਮ ਆਇਆ, ਅਸੀਂ ਇੱਥੇ ਆ ਗਏ।
ਹਾਂ, ਠੀਕ ਹੈ,
ਸਾਨੂੰ ਤਾਂ ਇਹ ਆ ਵੀ ਸਾਡੀ ਡਿਊਟੀ ਉੱਥੇ ਆ, ਜਦੋਂ ਕੋਈ ਅੰਦਰੋਂ ਸੁਨੇਹਾ ਆਉਂਦਾ ਅਸੀਂ ਉਹ ਕੰਮ ਕਰਨਾ, ਇੱਥੇ ਸਾਨੂੰ ਹਰ ਹਾਲਤ 'ਚ ਆਉਣਾ ਪੈਂਦਾ।
ਹਾਂਜੀ। ਤੇ ਜਦੋਂ ਅਗਨੀ ਭੇਟ ਕਰ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਵੀ ਕੋਈ ਮਹਾਂਪੁਰਖਾਂ ਦੀ ਜਿਹੜੀ ਸੰਸਕਾਰ ਦੀ ਵਿਧੀ ਹੈ, ਉਹਦੇ ਵਿੱਚ ਵੀ ਆਮ ਆਪਣੇ ਸੰਸਕਾਰਾਂ ਦੇ ਨਾਲੋਂ ਕੁਝ ਫਰਕ?
ਉਹਦੇ ਨਾਲੋਂ ਫਰਕ ਉਹਦੇ ਉਹ ਸਾਰੀ ਵਿਧੀ ਜਿਹੜੀ ਸਿੱਖੀ ਮਰਿਆਦਾ ਦੇ ਅਨੁਸਾਰ ਉਹ ਸਾਰਿਆਂ ਲਈ ਇੱਕ ਆ।
ਠੀਕ ਹੈ ਜੀ,
ਇਹਨਾਂ ਦਾ ਸੰਸਕਾਰ ਹੋਊਗਾ ਇੱਕ ਦਿਨ, ਅਗਲੇ ਦਿਨ ਜਾਂ ਇੱਕ ਦਿਨ ਛੱਡ ਕੇ ਉਹਨਾਂ ਦੇ ਜਿਹੜਾ ਅੰਗੀਠਾ ਉਹ ਹੋਊ, ਉਹ ਅੰਗੀਠੇ ਦੇ ਵਿੱਚੋਂ ਉਹ ਇਕੱਠਾ ਸਾਰੇ ਦਾ ਸਾਰਾ ਹੀ ਕਲਸਾਂ ਦੇ ਵਿੱਚ ਪਾਇਆ ਜਾਊ।
ਹਾਂਜੀ, ਸੰਭਾਲਿਆ ਜਾਊਗਾ।
ਤੇ ਜਿਵੇਂ ਆਮ ਲੋਕ ਕਰਦੇ ਨੇ ਕੱਲੀ ਕੱਲੀ ਹੱਡੀ ਚੁਗੀ, ਉਹ ਨਹੀਂ ਕਰਨਗੇ ਕਦੇ ਵੀ।
ਠੀਕ ਹੈ, ਠੀਕ ਹੈ।
ਉਹ ਅੰਗੀਠੇ ਕਲਸਾਂ ਦੇ ਵਿੱਚ ਪਾ ਕੇ ਵਿਸ਼ੇਸ਼ ਤੌਰ ਤੇ
ਯਾਨੀ ਅੰਗੀਠੇ ਦੀ ਜਿਹੜੀ ਸਾਰੀ ਹੀ ਸਾਰੀ ਜਿਹੜੀ ਉਹ ਪੰਜ ਤੱਤਾਂ ਦੇ ਵਿੱਚ ਮਲੀਨ ਹੋਈ ਉਹਨਾਂ ਦੀ ਪਾਵਨ ਦੇਹ ਆ, ਉਸ ਨੂੰ ਸਾਰੀ ਨੂੰ ਹੀ ਲੈ ਕੇ ਜਾ।
ਸਾਰੀ ਸਾਰੀ ਰਾਖ ਸਾਰਾ ਕੁਝ। ਹਾਂ ਹਾਂ ਹਾਂਜੀ, ਉਹ ਉਹ ਸਾਰਿਆਂ ਨੂੰ ਉਹ ਕਲਸਾਂ ਦੇ ਵਿੱਚ ਪਾ ਕੇ
ਰਾਖ ਰਾਖ ਬਣੀ ਜਿਹੜੀ।
ਠੀਕ ਹੈ,
ਉਹ ਉਹ ਸਾਰੀ ਫਿਰ ਜਿਵੇਂ ਸਾਡੇ ਸਿੱਖ ਜਗਤ ਦੇ ਵਿੱਚ ਪੰਜਾਬ ਦੇ ਵਿੱਚ ਜ਼ਿਆਦਾ ਘੱਟੋ ਘੱਟ ਕੀਰਤਪੁਰ ਸਾਹਿਬ ਜਾਂਦੇ ਨੇ ਸਾਰੇ, ਕਿਉਂਕਿ ਉੱਥੇ ਤਿੰਨ ਗੁਰੂ ਸਾਹਿਬਾਨ ਦਾ ਉੱਥੇ ਸੰਸਕਾਰ ਹੋ ਜੋਤੀ ਜੋਤ ਹੋਇਆ, ਉੱਥੇ ਹੀ ਉਹਨਾਂ ਦਾ ਜਲ ਪ੍ਰਵਾਹ ਸੰਸਕਾਰ ਹੋਇਆ ਨਾ ਜੀ।
ਠੀਕ ਹੈ, ਹਾਂਜੀ, ਠੀਕ ਹੈ,
ਤੇ ਉਸ ਕਰਕੇ ਸਿੱਖਾਂ ਦੀ ਸ਼ਰਧਾ ਬਣੀ ਹੋਈ ਆ। ਜੇ ਕੋਈ ਦੂਰ ਜਿਵੇਂ ਹਰਿਦੁਆਰ ਵੱਲ ਜਾਂ ਕੋਈ ਉੱਧਰ ਰਹਿੰਦੇ ਨੇ, ਉੱਥੇ ਗੁਰੂ ਅਮਰਦਾਸ ਜੀ ਦਾ ਗੁਰਦੁਆਰਾ ਹਰਿਦੁਆਰ ਆ, ਉੱਥੇ ਜਾ ਕੇ ਉਹ ਆਪਣੇ ਕਰਦੇ ਨੇ, ਹੈ ਨਾ ਜੀ।
ਹਾਂਜੀ, ਠੀਕ ਹੈ, ਠੀਕ ਹੈ,
ਇਸ ਇਸ ਤਰੀਕੇ ਨਾਲ ਹੁੰਦਾ। ਫਿਰ ਉਹ ਤੋਂ ਬਾਅਦ ਭੋਗ ਦੀ ਜਿਹੜੀ ਕਿਰਿਆ ਵਾ ਉਹ ਦਸਵੇਂ ਦਿਨ ਦੀ ਪੱਕੀ ਆ।
ਹਾਂਜੀ, ਠੀਕ ਹੈ,
ਦਸਵੇਂ ਦਸਵੇਂ ਦਿਨ ਭੋਗ ਪਾਇਆ ਜਾਂਦਾ, ਚਾਹੇ ਸਹਿਜ ਪਾਠ ਰੱਖ ਕੇ ਚਾਹੇ ਅਖੰਡ ਪਾਠ ਰੱਖ ਕੇ।
ਹਾਂਜੀ, ਠੀਕ ਹੈ,
ਉਹ ਪਾ ਕੇ ਫਿਰ ਲੰਬਾ ਦੀਵਾਨ ਸਜਾਇਆ ਜਾਂਦਾ ਮਹਾਂਪੁਰਖਾਂ ਲਈ, ਵਿਸ਼ੇਸ਼ ਤੌਰ 'ਤੇ ਘੱਟੋ ਘੱਟ ਨਹੀਂ ਪੰਜ ਸੱਤ ਘੰਟੇ ਦਾ ਦੀਵਾਨ ਲੱਗਦਾ ਵਾ।
ਠੀਕ ਹੈ, ਠੀਕ ਹੈ।
ਉਹਦੇ ਵਿੱਚ ਮਹਾਂਪੁਰਖ ਪਤਵੰਤੇ ਸੱਜਣ ਹੁੰਦੇ ਨੇ, ਜਿਵੇਂ ਸ਼੍ਰੋਮਣੀ ਕਮੇਟੀ ਦੇ ਜਾਂ ਹੋਰ ਵੀ ਜਿਹੜੇ ਇਹ ਨਹੀਂ,
ਤੇ ਇਹ ਜਿਹੜੀ ਯਾਦ ਜਿੱਥੇ ਜਿੱਥੇ ਸੰਸਕਾਰ ਕੀਤਾ ਜਾਣਾ ਹੈ, ਇਸ ਯਾਦਗਾਰ ਨੂੰ ਬਣਾਈ ਰੱਖਿਆ ਜਾ।
ਇਹ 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 ਇੱਥੇ ਮਰਿਆਦਾ ਹੈ ਨਹੀਂ ਗੀ ਬਿਲਕੁਲ।
ਠੀਕ ਹੈ ਜੀ,
ਇਹ ਇਹ ਜਦੋਂ ਇਹ ਹੋਊਗੀ ਇਹ
ਟੈਂਪਰੇਰੀ ਹੈ।
ਠੀਕ ਹੈ,
ਉਹ ਤੋਂ ਬਾਅਦ ਇਹ
ਹਾਂਜੀ।
ਇਹ ਉਸ ਤੋਂ ਬਾਅਦ ਇਹ ਇਹ ਜਗ੍ਹਾ ਇੱਥੋਂ ਚੱਕੀ ਜਾਊਗੀ ਸਾਰੀ।
ਠੀਕ ਹੈ।
ਨਹੀਂ, ਇਹ ਇਹ ਮਰਿਆਦਾ ਫਿਰ ਬਾਰ-ਬਾਰ ਆ ਕੇ ਲ- ਮੱਥੇ ਟੇਕਣ ਆਏ ਨੂੰ ਉਹਨੂੰ ਆਪਣਾ ਪੂਜਾ ਸਥਾਨ ਬਣਾ ਜਨ।
ਹਾਂਜੀ, ਜਾਣੀ ਮੂਰਤੀ ਪੂਜਾ ਤੋਂ ਜਿਹੜੀ ਆਪਣੀ ਸਿੱਖਿਆ ਗੁਰੂਆਂ ਦੀ, ਆ ਉਸੇ ਪਰੰਪਰਾ ਨੂੰ।
ਹਾਂਜੀ ਹਾਂਜੀ, ਬਸ ਪੂਜਾ ਸਿਰਫ ਗੁਰੂ ਗ੍ਰੰਥ ਸਾਹਿਬ ਦੀ।
ਠੀਕ ਹੈ।
ਇਹਨਾਂ ਜਗ੍ਹਾ ਦੇ ਪੱਥਰ ਜਾਂ ਮਿੱਟੀ ਨੂੰ ਲੈ ਕੇ ਆਪਣਾ ਬੈਠੇ ਰਹਿੰਦੇ ਆ ਲੋਕ, ਉਹ ਉਹ ਗੁਰੂ ਸਾਹਿਬ ਨੂੰ ਜਿਹੜਾ ਸਰਮੌਰ ਨੇ ਉਹਨਾਂ ਨੂੰ ਛੱਡ ਕੇ ਨਾ ਫਿਰ ਆ ਮਿੱਟੀ ਦੇ ਪੱਥਰਾਂ ਮਗਰ ਪੈ ਜਾਂਦੇ ਨੇ, ਜਿੱਥੋਂ ਕੋਈ ਨਹੀਂ ਪ੍ਰਾਪਤੀ ਹੁੰਦੀ ਹੁੰਦੀ।
ਠੀਕ ਹੈ। ਹਾਂਜੀ। ਹਾਂਜੀ।
ਇਹਨਾਂ ਮਹਾਂਪੁਰਖ ਇਹ ਇੰਨੇ ਕੋਰੇ ਸੀ ਇਸ ਮਾਮਲੇ ਦੇ ਵਿੱਚ, ਬਿਲਕੁਲ ਵੀ ਇਹੋ ਜਿਹੀ ਕੋਈ ਹਰਕਤ ਨਹੀਂ ਕਰਨ ਦਿੰਦੇ ਕਿਸੇ ਨੂੰ।
ਹਾਂਜੀ। ਹਾਂਜੀ। ਠੀਕ ਹੈ।
ਜਿਵੇਂ ਲੋਕਾਂ ਨੇ ਆਖਿਆ ਹੁੰਦਾ, ਮਰਿਆਦਾ ਰੱਖੀ ਹੁੰਦਾ ਜੀ, ਸਾਲ ਬਾਅਦ ਹੀ ਫੇਰ ਭੋਗ ਪਾਓ, ਉਹ ਉਹ ਨਹੀਂ, ਇਹ ਕੁਝ ਨਹੀਂ ਕਰਨਾ।
ਹਾਂਜੀ।
ਇੱਕ ਵਾਰੀ ਭੋਗ ਪੈਣਾ, ਇੱਕੋ ਵਾਰੀ ਸਾਰੀ ਅਰਦਾਸ ਹੋਣੀ ਹੈ।
ਹਾਂਜੀ। ਠੀਕ ਹੈ।
ਜਦੋਂ ਉਹ ਜਿਹੜੀ ਦੇਹ ਵਿਲੀਨ ਹੋ ਗਈ ਜਾਵੇ ਉਹ ਅਕਾਲ ਪੁਰਖ ਦੇ ਵਿੱਚ ਨਾ, ਉਸ ਤੋਂ ਬਾਅਦ ਉਹਦੇ ਨੂੰ ਕੋਈ
ਠੀਕ ਹੈ। ਤੇ ਬਾਕੀ ਜਿਸ ਤਰ੍ਹਾਂ ਆਮ ਆਪਣੇ ਸੰਸਕਾਰ ਦੇ ਵਿੱਚ ਜਦੋਂ ਅਗਨੀ ਭੇਟ ਕਰਨ ਤੋਂ ਬਾਅਦ ਪਾਠ ਹੁੰਦਾ, ਫਿਰ ਆਪਾਂ ਅਰਦਾਸ ਕਰਦੇ ਹਾਂ, ਉਹ ਪ੍ਰਕਿਰਿਆ ਤਾਂ ਉਸੇ ਤਰੀਕੇ ਨਾਲ ਫਾਲੋ ਕੀਤੀ ਜਾਂਦੀ ਹੈ।
ਉਹ ਸਾਰੀ ਔਕਣ ਇਹ ਹੈ ਸਾਰਿਆਂ ਲਈ ਇੱਕੋ ਹੀ।
ਠੀਕ ਹੈ। ਹਾਂਜੀ।
ਤੇ ਬਸ ਮਹਾਂਪੁਰਖਾਂ ਨੇ ਜਿਹੜੀ ਉੱਥੇ ਮੈਂ ਤੁਹਾਨੂੰ ਦੱਸਿਆ ਨਾ ਕੁਝ, ਇਹ ਗੱਲਾਂ ਕੁਝ ਵਿਸ਼ੇਸ਼ ਹੁੰਦੀਆਂ ਨੇ।
ਠੀਕ ਹੈ, ਬਹੁਤ ਧੰਨਵਾਦ ਜੀ ਤੁਹਾਡਾ ਜਿਹੜਾ ਕੀਮਤੀ ਸਮੇਂ ਦਾ।
ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਸਤਿ ਸ਼੍ਰੀ ਅਕਾਲ।